ਲੋਕਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ। ਇਸੇ ਕੜੀ ਵਿੱਚ ਕੋਟਕਪੂਰਾ ਦੇ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਐਸਪੀ ਦੀ ਅਗਵਾਈ ਵਿੱਚ ਇਸ ਫਲੈਗ ਮਾਰਚ ਦੇ ਵਿੱਚ ਲੋਕਾਂ ਨੂੰ ਅਮਨ ਸ਼ਾਂਤੀ ਬਣਾਏ ਰੱਖਣ ਦਾ ਸੰਦੇਸ਼ ਦਿੱਤਾ ਗਿਆ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਚੱਪੇ-ਚੱਪੇ ਤੇ ਨਜ਼ਰ ਰੱਖੀ ਜਾਏਗੀ। ਸ਼ਰਾਰਤੀ ਅਨਸਰਾਂ ਤੇ ਨਕੇਲ ਪਾਉਣ ਲਈ ਵੱਡੀ ਕਾਰਵਾਈ ਪੁਲਿਸ ਕਰੇਗੀ। ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
ਇੱਕ ਰੈਗੂਲਰ ਫੀਚਰ ਹੈਗਾ, ਜਸਟ ਇੱਕ ਸ਼ੋਅ ਆਫ ਫੋਰਸ ਹੈਗੀ ਹੈ। ਸਾਡੇ ਕੋਲ ਬੀਐਸਐਫ ਦੀ ਕੰਪਨੀ ਵੀ ਆਈ ਹੋਈ ਹੈ ਕਿਉਂਕਿ ਲੋਕ ਸਭਾ ਦੀਆਂ ਅਗਾਂਹ ਇਲੈਕਸ਼ਨਸ ਆ ਰਹੀਆਂ ਤੇ ਉਸ ਦੇ ਚੱਲਦੇ ਫਿਰ ਇਹਨਾਂ ਨੇ ਥਾਂ ਥਾਂ ਨਾਕੇ ਵੀ ਲਗਵਾਏ ਹੋਏ ਆ ਇਹਨਾਂ ਦੇ, ਤੇ ਉਹਨਾਂ ਨੂੰ ਅੱਜ ਅਸੀਂ ਇੱਥੇ ਸਿਟੀ ਫਰੀਦਕੋਟ ਦੇ ਨਾਲ ਲੈ ਕੇ ਫਲੈਗ ਮਾਰਚ ਕੱਢ ਰਹੇ ਹਾਂ।
ਸ਼ਹਿਰ ਦੇ ਵਿੱਚ ਹੀ ਹੈ, ਬਾਕੀ ਸ਼ਹਿਰਾਂ ਦੇ ਵੀ ਹੈਗਾ?
ਇਹ ਕੋਟਕਪੂਰਾ 'ਚ ਵੀ ਨਿਕਲ ਰਿਹਾ ਜੀ ਤੇ ਜੈਤੋ ਵੀ ਕਰ ਰਹੇ ਆ।
ਰੈਗੂਲਰ ਚੱਲ ਰਹੀ ਹੈ?
ਇਹ ਰੈਗੂਲਰ ਰਹੂਗਾ ਜੀ, ਰੈਗੂਲਰ।
ਲੋਕਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ। ਇਸੇ ਕੜੀ ਵਿੱਚ ਕੋਟਕਪੂਰਾ ਦੇ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਐਸਪੀ ਦੀ ਅਗਵਾਈ ਵਿੱਚ ਇਸ ਫਲੈਗ ਮਾਰਚ ਦੇ ਵਿੱਚ ਲੋਕਾਂ ਨੂੰ ਅਮਨ ਸ਼ਾਂਤੀ ਬਣਾਏ ਰੱਖਣ ਦਾ ਸੰਦੇਸ਼ ਦਿੱਤਾ ਗਿਆ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਚੱਪੇ-ਚੱਪੇ ਤੇ ਨਜ਼ਰ ਰੱਖੀ ਜਾਏਗੀ। ਸ਼ਰਾਰਤੀ ਅਨਸਰਾਂ ਤੇ ਨਕੇਲ ਪਾਉਣ ਲਈ ਵੱਡੀ ਕਾਰਵਾਈ ਪੁਲਿਸ ਕਰੇਗੀ। ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
ਇੱਕ ਰੈਗੂਲਰ ਫੀਚਰ ਹੈਗਾ, ਜਸਟ ਇੱਕ ਸ਼ੋਅ ਆਫ ਫੋਰਸ ਹੈਗੀ ਹੈ। ਸਾਡੇ ਕੋਲ ਬੀਐਸਐਫ ਦੀ ਕੰਪਨੀ ਵੀ ਆਈ ਹੋਈ ਹੈ ਕਿਉਂਕਿ ਲੋਕ ਸਭਾ ਦੀਆਂ ਅਗਾਂਹ ਇਲੈਕਸ਼ਨਸ ਆ ਰਹੀਆਂ ਤੇ ਉਸ ਦੇ ਚੱਲਦੇ ਫਿਰ ਇਹਨਾਂ ਨੇ ਥਾਂ ਥਾਂ ਨਾਕੇ ਵੀ ਲਗਵਾਏ ਹੋਏ ਆ ਇਹਨਾਂ ਦੇ, ਤੇ ਉਹਨਾਂ ਨੂੰ ਅੱਜ ਅਸੀਂ ਇੱਥੇ ਸਿਟੀ ਫਰੀਦਕੋਟ ਦੇ ਨਾਲ ਲੈ ਕੇ ਫਲੈਗ ਮਾਰਚ ਕੱਢ ਰਹੇ ਹਾਂ।
ਸ਼ਹਿਰ ਦੇ ਵਿੱਚ ਹੀ ਹੈ, ਬਾਕੀ ਸ਼ਹਿਰਾਂ ਦੇ ਵੀ ਹੈਗਾ?
ਇਹ ਕੋਟਕਪੂਰਾ 'ਚ ਵੀ ਨਿਕਲ ਰਿਹਾ ਜੀ ਤੇ ਜੈਤੋ ਵੀ ਕਰ ਰਹੇ ਆ।
ਰੈਗੂਲਰ ਚੱਲ ਰਹੀ ਹੈ?
ਇਹ ਰੈਗੂਲਰ ਰਹੂਗਾ ਜੀ, ਰੈਗੂਲਰ।